ਔਰ ਕਈ ਮਾਮਲਿਆਂ ਦੇ ਵਿੱਚ ਉਹਨੂੰ ਸਜ਼ਾ ਹੋਣ ਵਾਲੀ। ਤਾਂ ਫੇਰ ਤਾਂ ਜਿਹੜੀਆਂ ਸਾਡੀਆਂ ਏਜੰਸੀਆਂ ਵਾ, ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਆ, ਉਹ ਕਲੀਅਰੈਂਸ ਕਿਵੇਂ ਦਿੱਤੀ ਗਈ? ਤੁਹਾਨੂੰ ਵੀ ਪਤਾ 50 ਦੇ ਕਰੀਬ ਉੱਥੋਂ ਉਦਣ ਬਾਰਡਰ ਤੋਂ ਮੋੜ ਦਿੱਤੇ ਗਏ, ਉਹ ਬੀਬੀ ਘਰ ਚਲ ਗਈ। ਹੁਣ ਪਾਸਪੋਰਟ ਕਿਹਨੇ ਬਣਾਇਆ ਪਹਿਲਾਂ ਉਹਦਾ, ਫਿਰ ਉਹਨੂੰ ਕਲੀਅਰੈਂਸ ਕਿਹਨੇ ਦਿੱਤੀ ਉੱਥੇ ਜਾਣ ਦੀ? ਤਾਂ ਇਹ ਸੰਬੰਧਿਤ ਸਰਕਾਰ ਦਾ ਮਸਲਾ ਵਾ, ਇਹਦੇ ਵਿੱਚ ਦੂਜਾ ਤੇ ਕਿਸੇ ਦਾ ਦੋਸ਼ ਹੀ ਨਹੀਂ ਆ। ਬਾਕੀ ਉਹ ਬੀਬੀ ਨੇ ਇੱਥੇ ਸਜ਼ਾ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਵੀ ਉੱਥੇ ਇੱਦਾਂ ਦਾ ਕਾਰਜ ਜਿਹੜਾ ਉਹ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਮੰਦਭਾਗਾ ਵਾ। ਬਾਕੀ ਮੇਰੀ ਉੱਥੋਂ ਦੇ ਜਿਹੜੇ ਪ੍ਰਧਾਨ ਆ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮੇਰ ਸਿੰਘ ਅਰੋੜਾ, ਮੇਰੀ ਉਹਨਾਂ ਨਾਲ ਗੱਲ ਹੋਈ। ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ, ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜਥਿਆਂ ਤੇ ਕੋਈ ਪ੍ਰਭਾਵ ਨਾ ਪਵੇ। ਬਾਕੀ ਇਹ ਜਥੇ ਦਾ ਮਾਮਲਾ ਨਹੀਂ ਆ ਜਿੱਦਾਂ ਇਹਨੂੰ ਤੂਲ ਦਿੱਤੀ ਜਾ ਰਹੀ ਆ। ਪਿੱਛੇ ਜੇ ਤੁਹਾਨੂੰ ਪਤਾ ਹੋਣਾ, ਇੱਕ ਫਿਲਮ ਵੀ ਬਣੀ ਇਸ ਮਸਲੇ ਤੇ, ਇੱਕ ਮੁਸਲਮਾਨਾਂ ਦੀ ਇੱਥੋਂ ਬੀਬੀ ਚਲ ਗਈ ਸੀ ਉੱਥੇ, ਉੱਥੇ ਉਹਨੇ ਪਠਾਨ ਮੁਸਲਮਾਨ ਨਾਲ ਨਿਕਾਹ ਕਰ ਲਿਆ। ਬਾਅਦ ਵਿੱਚ ਉਦੋਂ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ, ਉੱਥੇ ਜਦੋਂ ਉਹਦੀ ਨਹੀਂ ਮਤਲਬ ਸੋਚ ਵਿਚਾਰ ਮਿਲੇ, ਉਹਨੂੰ ਬੜੇ ਧੱਕੇ ਨਾਲ ਫਿਰ ਇੱਥੇ ਲਿਆਂਦਾ ਗਿਆ। ਉਹ ਤਾਂ ਹੈ ਹੀ ਮੁਸਲਮਾਨ ਹੀ। ਤੋ ਇੱਦਾਂ ਦੇ ਮਾਮਲੇ ਪਹਿਲਾਂ ਵੀ ਆ ਜਾਂਦੇ, ਇਹਨੂੰ ਜਥੇ ਦੇ ਨਾਲ ਜੋੜਨਾ ਮੰਦਭਾਗਾ। ਨਨਕਾਣਾ ਸਾਹਿਬ ਨਾਲ ਸਾਨੂੰ ਇਸ਼ਕ ਵਾ, ਮੁਹੱਬਤ ਆ, ਰਹੂਗੀ, ਜਾਵਾਂਗੇ, ਪਰ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਜਥਿਆਂ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਆ। ਇਹਨੇ ਸਿੱਖ ਭਾਵਨਾਵਾਂ ਨੂੰ ਬੜੀ ਡੂੰਘੀ ਸੱਟ ਮਾਰੀ। ਬਾਕੀ ਮੇਰੇ ਕਿਵੇਂ ਦੇ ਰੁਝੇਵੇਂ ਬਣਦੇ ਆ ਤੇ ਜੇ ਸਮਾਂ ਲੱਗਾ ਤੇ ਮੈਂ ਜ਼ਰੂਰ ਜਾਊਂਗਾ, ਕਿਉਂਕਿ ਉੱਥੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਹੈ ਸੀਸਗੰਜ ਸਾਹਿਬ। ਬਾਕੀ ਮਨਾਉਣਾ ਤੇ ਗੁਰਮਤਿ ਸਮਾਗਮ ਹੀ ਆ।
ਇੱਕ ਜਿਹੜਾ ਤੁਸੀਂ ਸਿੰਘ ਸਾਹਿਬ, ਸੰਗਤ ਨੂੰ ਤੁਸੀਂ ਇੱਕ ਨਿਸ਼ਾਨ ਸਾਹਿਬ ਦੀ ਜਿਹੜੀ ਹਦਾਇਤ ਦਿੱਤੀ ਹੈ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ, ਉਹ ਥੋੜ੍ਹਾ ਜਿਹਾ ਦੁਬਾਰਾ ਕਰ ਦਿਓ।
ਉਹ ਦੇਖੋ, ਉਹ ਹਦਾਇਤ ਤਾਂ ਦਿੱਤੀ ਗਈ ਆ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਈ 1675 'ਚ। ਉਹਦੇ ਤੋਂ ਬਾਅਦ ਪਾਤਸ਼ਾਹ ਨੇ ਇਹੋ ਜਿਹਾ ਖਾਲਸਾ ਪ੍ਰਗਟ ਕੀਤਾ ਜਿਹਦਾ ਸਾਹਮਣੇ ਪਤਾ ਲੱਗਦਾ ਸੀ ਵੀ ਇਹ ਗੁਰੂ ਖਾਲਸਾ, ਤੇ ਖਾਲਸਾ ਹੀ ਸੋਚ ਦਾ ਪ੍ਰਗਟਾਵਾ ਆਇਆ। ਖੰਡੇ ਬਾਟੇ ਦੀ ਪੌਲ ਛਕੀ, ਸਿੰਘ ਸਿੰਘ ਤੇ ਕੌਰ ਨਾਮ ਲੱਗੇ। ਹੁਣ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਦਾ 350 ਸਾਲ ਆਪਾਂ ਮਨਾ ਰਹੇ ਹਾਂ, ਤਾਂ ਹੁਣ ਵੀ ਖਾਲਸਾਈ ਸੋਚ ਦਾ ਪ੍ਰਗਟਾਵਾ ਕਰਨ ਦੀ ਲੋੜ ਆ। ਉਹਦੇ ਤਹਿਤ ਆਖਿਆ ਗਿਆ ਵੀ ਆਪੋ ਆਪਣੇ ਘਰਾਂ ਤੇ ਵਪਾਰਕ ਅਦਾਰਿਆਂ ਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾਏ ਜਾਣ ਬੜੇ ਮਾਣ ਸਤਿਕਾਰ ਦੇ ਨਾਲ। ਆਪੋ ਆਪਣੇ ਸਾਧਨਾਂ ਤੇ, ਟਰੈਕਟਰ ਟਰਾਲੀਆਂ ਤੇ ਆਨੰਦਪੁਰ ਸਾਹਿਬ ਖਾਲਸਾਈ ਨਿਸ਼ਾਨ ਲਾ ਕੇ ਆਇਆ ਜਾਵੇ ਤੇ ਖਾਲਸਾਈ ਸੋਚ ਦਾ ਪ੍ਰਗਟਾਵਾ ਕੀਤਾ ਜਾਵੇ। ਵੇਖੋ, ਬਾਕੀ ਹੋਲੇ ਮਹੱਲੇ ਤੇ ਸਰਕਾਰ ਦੇ ਕੀ ਪ੍ਰਬੰਧ ਹੁੰਦੇ ਆ।
ਕੋਈ ਤਰੀਕ ਵੀ ਦੱਸੀ ਗਈ ਜੀ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ?
ਵੈਸੇ ਤੇ ਮੈਂ ਕਹਿੰਦਾ ਜੀ ਸਿੱਖ ਆਪਣੇ ਘਰ ਦੇ ਉੱਤੇ ਸਦਾ ਹੀ ਝੰਡਾ ਲਾਵੇ, ਪਰ ਕਿਉਂਕਿ ਸ਼ਤਾਬਦੀ ਆ ਤੋਂ 23 ਤੋਂ 29 ਤੱਕ ਤੇ ਬਹੁਤ ਜ਼ਰੂਰੀ ਆ ਵੀ ਆਪਾਂ ਨੂੰ ਇਹ ਖਾਲਸਾਈ ਨਿਸ਼ਾਨ ਸਾਹਿਬ ਝੁਲਾਉਣੇ ਚਾਹੀਦੇ ਆ। ਬਾਕੀ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਦੇਖੋ, ਤਾਲਮੇਲ ਹੋਣਾ ਚਾਹੀਦਾ।
ਕਿਸੇ ਵੀ ਮਾਮਲੇ ਦੇ ਵਿੱਚ ਤੁਸੀਂ ਜਦੋਂ ਸਿੱਖ ਮਰਿਆਦਾ ਦੇ ਨਾਲ ਛੇੜਛਾੜ ਕਰੋਗੇ, ਸਿੱਖ ਚੁੱਪ ਨਹੀਂ ਰਹਿਣਗੇ, ਸਿੱਖ ਬੋਲਣਗੇ। ਔਰ ਅਕਾਲ ਤਖਤ ਸਾਹਿਬ ਬਿਲਕੁਲ ਖੁੱਲੀਆਂ ਅੱਖਾਂ ਦੇ ਨਾਲ ਸਾਰਾ ਕੁਝ ਵਾਚ ਕਰ ਰਿਹਾ। ਗੋਲਕਾਂ ਦੇ ਉੱਤੇ ਬਿਆਨ ਇਦਾਂ ਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਠੋਸ ਕਾਰਵਾਈ ਜ਼ਰੂਰ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ,
ਸਿੰਘ
ਸਿੰਘ ਸਾਹਿਬ, ਇੱਕ ਫਿਲਮ
ਵਾਹਿਗੁਰੂ
ਸਾਹਿਬਾਨ ਦੀ ਕੋਈ ਮੀਟਿੰਗ
ਵੀ
ਜੀ ਕੀ ਫਤਿਹ।
ਰੱਖ ਰਹੇ ਹੋ ਜੀ ਅੱਗੇ?
ਤੁਸੀਂ ਰੋਕ ਲਗਾਉਣ ਦਾ ਆਦੇਸ਼ ਦਿੱਤਾ ਜਿਹੜਾ ਹਿੰਦੀ ਚਾਦਰ ਦੇ ਉੱਤੇ, ਜੀ ਉਹ ਨਹੀਂ ਗੱਲ ਮੰਨਦੇ, ਅੱਗੇ ਫਿਰ ਕੀ ਰਣਨੀਤੀ ਹੋਊਗੀ?
ਨਹੀਂ ਮੰਨਣਗੇ ਤੇ ਕਾਨੂੰਨੀ ਕਾਰਵਾਈ ਹੋਊ, ਬਾਕੀ ਪੰਥ ਨਹੀਂ ਚੱਲਣ ਦਊਗਾ।
ਸਿੰਘ ਸਾਹਿਬਾਨ ਦੀ ਕੋਈ ਮੀਟਿੰਗ ਨੇੜੇ ਭਵਿੱਖ?
ਉਹ ਛੇਤੀ ਹੋਊਗੀ ਜੀ ਹੁਣ, ਕਿਉਂਕਿ ਸ਼ਤਾਬਦੀ ਆ ਤੇ ਸ਼ਤਾਬਦੀ ਕਰਕੇ ਰੁਝੇਵੇਂ ਬਹੁਤ ਆ। ਬਾਕੀ ਮੈਂ ਸ਼ਤਾਬਦੀ ਤੇ ਫੇਰ ਸੰਗਤ ਨੂੰ ਅਪੀਲ ਕਰਦਾ, ਮੈਂ ਆਪਸੀ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਮਨਾਈਏ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹਰ ਸਮਾਗਮ ਦੇ ਵਿੱਚ ਜ਼ਰੂਰ ਕਰੀਏ, ਕਿਉਂਕਿ ਮਨੁੱਖੀ ਅਧਿਕਾਰਾਂ ਦੀ ਵੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।